ਅੰਮ੍ਰਿਤਸਰ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵੱਲੋਂ ਭੁੱਖ ਹੜਤਾਲ ਕੀਤੀ ਜਾ ਰਹੀ ਹੈ ਤੇ ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਨੇ ਲਗਾਤਾਰ ਸਰਕਾਰ ਤੇ ਸਵਾਲ ਉਠਾਏ ਜਾ ਰਹੇ ਨੇ ਤੇ ਉੱਥੇ ਹੀ ਸਿੱਖ ਜਥੇਬੰਦੀਆਂ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਪਰਿਵਾਰ ਦੀ ਸਿਹਤ ਵਿਗੜਨ ਕਾਰਨ ਕਿਸੇ ਵੀ ਜੀਅ ਨੂੰ ਕੋਈ ਜਾਨੀ ਨੁਕਸਾਨ ਹੁੰਦਾ ਹੈ ਤਾਂ ਇਸ ਦੀ ਸਿੱਧੇ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇਗੀ। ਤੇ ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਦੇ ਵੱਲੋਂ ਲਗਾਤਾਰ ਜਿਹੜਾ ਰੋਸ ਆ ਸਰਕਾਰ ਨੂੰ ਲੈ ਕੇ ਪ੍ਰਗਟਾਇਆ ਜਾ ਰਿਹਾ ਹੈ। ਤੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵੱਲੋਂ ਭੁੱਖ ਹੜਤਾਲ ਜਾਰੀ ਹੈ ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੀ ਜਿਹੜਾ ਬੇਰਕ ਦੇ ਵਿੱਚ ਕੁਝ ਮੋਬਾਈਲ ਫੋਨ ਅਤੇ ਕੁਝ ਹੋਰ ਚੀਜ਼ਾਂ ਬਰਾਮਦ ਹੋਈਆਂ ਤੇ ਜਿਸ ਦੇ ਦੌਰਾਨ ਸਿੱਖ ਜਥੇਬੰਦੀਆਂ ਨੇ ਇਸ ਗੱਲ ਦਾ ਵਿਰੋਧ ਕੀਤਾ ਤੇ ਉਹਨਾਂ ਨੇ ਕਿਹਾ ਕਿ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਜਿਹੜੀਆਂ ਸਾਜ਼ਿਸ਼ਾਂ ਨੇ ਉਹ ਰਚੀਆਂ ਜਾ ਰਹੀਆਂ ਨੇ ਤੇ ਸਰਕਾਰ ਦੇ ਵੱਲੋਂ ਐਨਐਸਏ ਖਤਮ ਹੋਣ ਦੇ ਦੌਰਾਨ ਇਹ ਜਿਹੜੀਆਂ ਸਾਜ਼ਿਸ਼ਾਂ ਨੇ ਉਹ ਰਚੀਆਂ ਜਾ ਰਹੀਆਂ ਨੇ ਤੇ ਸਿੱਖ ਜਥੇਬੰਦੀਆਂ ਨੂੰ ਅਸਾਮ ਦੇ ਵਿੱਚ ਪੱਕੇ ਰੱਖਣ ਦੇ ਲਈ ਹੀ ਜਿਹੜੀਆਂ ਤਿਆਰੀਆਂ ਉਹ ਸਰਕਾਰ ਕਰ ਰਹੀ ਹੈ। ਤੇ ਜਿਸ ਦੇ ਦੌਰਾਨ ਸਿੱਖ ਜਥੇਬੰਦੀਆਂ ਨੇ ਇਸ ਗੱਲ ਨੂੰ ਲੈ ਕੇ ਲਗਾਤਾਰ ਪ੍ਰਸ਼ਾਸਨ ਤੇ ਹੀ ਸਵਾਲ ਖੜੇ ਕਰਦੇ ਹੋਏ ਤੇ ਉੱਥੇ ਹੀ ਉਸ ਦਿਨ ਤੋਂ ਲੈ ਕੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵੱਲੋਂ ਲਗਾਤਾਰ ਭੁੱਖ ਹੜਤਾਲ ਜਾਰੀ ਹੈ ਤੇ ਜਿਸ ਦੇ ਦੌਰਾਨ ਸਿੱਖ ਜਥੇਬੰਦੀਆਂ ਦੇ ਵੱਲੋਂ ਰੋਸ ਆ ਜਿਹੜਾ ਸਰਕਾਰ ਦੇ ਖਿਲਾਫ ਜਤਾਇਆ ਜਾ ਰਿਹਾ ਹੈ ਤੇ ਕਿਹਾ ਜਾ ਰਿਹਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਜਿਹੜੇ ਸਾਥੀ ਨੇ ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਵੇ ਤੇ ਇਹ ਵੱਡੀ ਮੰਗ ਹੈ ਜਿਹੜੀ ਸਿੱਖ ਜਥੇਬੰਦੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਹੋਰ ਕੀ ਕਹਿਣਾ ਸਿੱਖ ਜਥੇਬੰਦੀਆਂ ਦਾ, ਸੁਣਦੇ ਹਾਂ।
ਮੈਂ ਮੁਆਫੀ ਮੰਗਣਾ ਆਪਣੇ ਸਾਰੇ ਭੈਣ ਭਰਾਵਾਂ ਤੋਂ। ਮੈਂ ਬਾਹਰ ਹੀ ਚੈੱਕ ਕਰਾਇਆ, ਮੈਂ ਇੱਥੇ ਕਈ ਦਿਨ ਤੋਂ ਨਹੀਂ ਆ ਸਕਿਆ, ਚਾਹ ਕੇ ਵੀ। ਮੇਰਾ ਐਕਸੀਡੈਂਟ ਹੋ ਗਿਆ ਸੀ, ਉਹਦੇ 'ਚ ਮੇਰੀਆਂ ਤਿੰਨ ਪਸਲੀਆਂ ਟੁੱਟੀਆਂ ਨੇ, ਫ੍ਰੈਕਚਰ ਨੇ। ਹੁਣ ਵੀ ਮੈਂ ਬਾਹਰ ਚੈੱਕ ਕਰਾਇਆ ਸੀ, ਮੈਨੂੰ ਇੱਕ ਸੌ ਦੋ ਬੁਖਾਰ ਸੀ ਤੇ ਮੈਂ ਮਾਫੀ ਚਾਹਾਂਗਾ ਵੀ ਮੈਂ ਕਈ ਗੱਲਾਂ ਨਹੀਂ ਕਹਿ ਸਕਾਂਗਾ, ਪਰ ਫਿਰ ਵੀ ਮੈਂ ਆਪਣੀ ਪ੍ਰਧਾਨ ਜੀ ਸਾਡੇ ਸਰਦਾਰ ਸਿਮਰਨਜੀਤ ਸਿੰਘ ਮਾਨ ਇੱਥੇ ਮੌਜੂਦ ਨੇ, ਹੋਰ ਵੀ ਬੜੇ ਪਤਵੰਤੇ ਸੱਜਣ, ਬੜੇ ਬੜੇ ਲੀਡਰ, ਬੜੀਆਂ ਹਸਤੀਆਂ ਮੌਜੂਦ ਨੇ ਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਮੈਂ ਨਹੀਂ ਸਮਝਦਾ ਵੀ ਕੋਈ ਮੇਰੇ ਲਾਇਕ ਕਹਿਣੀ ਬਚ ਗਈ ਹੋਵੇ, ਪਰ ਮੈਂ ਬਹੁਤ ਥੋੜਾ ਸਮਾਂ ਹੀ ਲਊਂਗਾ। ਦੇਖੋ, ਸਾਡਾ ਜਦੋਂ ਕੋਈ ਮਾਰਿਆ ਜਾਂਦਾ ਹੈ, ਅਸੀਂ ਉਹਨੂੰ ਸ਼ਹੀਦ ਕਹਿ ਦਿੰਦੇ ਹਾਂ, ਚਲੋ ਸ਼ਹੀਦ ਹੀ ਕਹਿਣਾ ਹੁੰਦਾ, ਪਰ ਉਹ ਸਾਡੇ ਕਤਲ ਕਰਦੇ ਨੇ। ਕੋਈ ਬੰਦਾ ਸਾਡਾ ਖੁਦਕੁਸ਼ੀ ਨਹੀਂ ਕਰਦਾ, ਉਹ ਕਤਲ ਕਰਦੇ ਨੇ ਸਾਡੇ। ਤੇ ਸਾਡੇ ਕਤਲ ਜਿਹੜੇ ਨੇ, ਮੈਂ ਪਿੱਛੇ ਛੱਡ ਵੀ ਦਿਆਂ, ਸੰਨ ਉੱਨੀ ਸੌ ਸੰਤਾਲੀ ਤੋਂ ਬਾਅਦ ਲਗਾਤਾਰ ਸਾਡਾ ਕਤਲ ਕੀਤਾ ਜਾ ਰਿਹਾ।
ਸਰਕਾਰ ਕੋਈ ਵੀ ਹੋਵੇ, ਈਵਨ that Prakash Singh Badal ਜਿਹੜਾ ਇੱਕ ਅਕਾਲੀ ਪਾਰਟੀ ਦੇ ਨਾਂ ਤੇ ਲੀਡਰ ਬਣਿਆ, ਸਿੱਖ ਹੋਣ ਦੇ ਨਾਤੇ ਸਭ ਤੋਂ ਪਹਿਲਾਂ ਕਤਲੋਗਾਰਤ ਉਹਨੇ ਸ਼ੁਰੂ ਕੀਤੀ। ਸਾਡੇ ਕਾਲਜਾਂ ਦੇ ਮੁੰਡਿਆਂ ਨੂੰ ਨਕਸਲਾਈਟ ਕਹਿ ਕੇ ਕਤਲ ਕੀਤਾ। ਮੈਂ ਉਹਨਾਂ ਦੇ ਨਾਂ ਭੁੱਲ ਜਾਵਾਂਗਾ, ਮੈਨੂੰ ਚੰਗੀ ਤਰ੍ਹਾਂ ਯਾਦ ਆ ਜਿਹੜੇ ਮੁੰਡੇ ਇਹਨਾਂ ਨੇ ਪੁਲਿਸ ਤੋਂ ਫੜ ਕੇ ਕਤਲ ਕਰਾਏ। ਐਸਾ ਸਿਲਸਿਲਾ ਸ਼ੁਰੂ ਹੋਇਆ, ਅੰਗਰੇਜ਼ਾਂ ਨੇ ਸਾਡੇ ਨਾਲ ਇਸ ਤਰ੍ਹਾਂ ਕਦੀ ਨਹੀਂ ਕੀਤਾ। ਸਾਡਾ ਇੱਕ ਵੀ ਬੰਦਾ ਅੰਗਰੇਜ਼ਾਂ ਨੇ ਫੜ ਕੇ ਕਤਲ ਨਹੀਂ ਕੀਤਾ। ਇਹ ਠੀਕ ਆ, ਕੇਸ ਚਲਾ ਕੇ ਝੂਠੇ ਗਵਾਹੀਆਂ ਦੇ ਕੇ ਉਹਨਾਂ ਨੂੰ ਫਾਂਸੀ ਦੇ ਤਖਤੇ ਤੇ ਚੜਾਇਆ। ਨੜਿਨਵੇਂ ਪਰਸੈਂਟ ਕੁਰਬਾਨੀ ਸਾਡੇ ਸਿੱਖਾਂ ਦੀ ਹੈ ਤੇ ਸਾਡੀ ਕੁਰਬਾਨੀ ਨਾਲ ਹੀ ਇਹ ਮੁਲਕ ਆਜ਼ਾਦ ਹੋਇਆ। ਸਾਨੂੰ ਕੀ ਮਿਲਿਆ? ਫੇਰ ਕਤਲ। ਇਹਨਾਂ ਨੇ ਟ੍ਰੇਨ ਸ਼ੁਦਾ ਕਾਂਗਰਸ ਪਾਰਟੀ ਦੇ ਜਿਹੜੇ ਆਰਐਸਐਸ ਦੇ ਮੈਂਬਰ ਸਨ, ਉਹਨਾਂ ਨੇ ਟ੍ਰੇਨ ਸ਼ੁਦਾ ਇੱਕ ਹਿੰਦੂਆਂ ਦੀ ਮੁੰਡਿਆਂ ਦੀ ਪਾਰਟੀ ਬਣਾਈ, ਮੁਰਗੀਆਂ ਵੱਢਣ ਤੱਕ ਤੇ ਇਹੋ ਜਿਹੇ ਤੋਂ ਕਰਾਇਆ। ਸਭ ਤੋਂ ਪਹਿਲਾਂ ਉੱਨੀ ਸੌ ਸੰਤਾਲੀ ਅੰਮ੍ਰਿਤਸਰ ਗੱਡੀ ਵੱਢੀ ਗਈ, ਮੁਸਲਮਾਨਾਂ ਦੀ ਗੱਡੀ ਵੱਢ ਕੇ ਇੱਕ ਡਰਾਈਵਰ ਹੀ ਛੱਡਿਆ, ਔਰਤਾਂ ਦੀਆਂ ਛਾਤੀਆਂ ਤੱਕ ਵੱਢ ਕੇ ਉੱਤੇ ਲਿਖ ਕੇ ਭੇਜਿਆ ਵੀ ਹਿੰਦੁਸਤਾਨ ਸੇ ਲੜਨਾ ਸੀਖੋ। ਉਹ ਗੱਡੀ ਜਦੋਂ ਲਾਹੌਰ ਗਈ ਤੇ ਉੱਥੇ ਮੁਸਲਮਾਨਾਂ ਵੀ ਸਾਡੀ ਵੱਢ ਕੱਟ ਸ਼ੁਰੂ ਕਰਤੀ। ਸਾਡੇ ਅਸੀਂ ਖੁਦ, ਮੇਰੇ ਵੱਡ ਵਡੇਰੇ ਉੱਥੋਂ ਹੀ ਆਏ ਆ, ਪਾਕਿਸਤਾਨ ਤੋਂ ਹੀ ਆਏ ਆ। ਮੈਂ ਆਪਣੇ ਦਾਦੇ ਤੋਂ, ਤਾਏ ਤੋਂ, ਪਿਓ ਤੋਂ, ਮਾਂ ਤੋਂ, ਦਾਦੀ ਤੋਂ ਉਹ ਕਹਾਣੀਆਂ ਸੁਣੀਆਂ ਨੇ। ਉਹ ਇਸ ਚੀਜ਼ ਦਾ ਹਿੱਸਾ ਰਹੇ ਨੇ ਤੇ ਉਹ ਇਹਨਾਂ ਕਿਉਂ ਕੀਤਾ? ਮੇਨ ਗੱਲ ਕੀ ਆ, ਸਾਡੇ 'ਚ ਸਭ ਤੋਂ ਵੱਡੀ ਕਮਜ਼ੋਰੀ ਕੀ ਆ? ਅਸੀਂ ਭਾਵੁਕ ਹੋ ਕੇ ਗਲਤ ਲੀਡਰ ਚੁਣਨੇ ਆ। ਸਾਡੇ ਲੀਡਰ ਸ਼ੁਰੂ ਤੋਂ ਹੀ ਗਲਤ ਰਹੇ ਆ। ਕੁਝ ਚਿਰ ਬੰਦਾ ਬਹਾਦਰ ਤੇ ਮਹਾਰਾਜਾ ਰਣਜੀਤ ਸਿੰਘ ਤੇ ਕੁਝ ਉਹਨਾਂ ਯੋਧਿਆਂ ਨੂੰ ਛੱਡ ਦਈਏ, ਸਾਨੂੰ ਲੀਡਰ ਨਹੀਂ ਮਿਲਿਆ। ਜੇ ਸਿਮਰਨਜੀਤ ਸਿੰਘ ਮਾਨ ਨੇ ਇੱਕ ਡੀਆਈਜੀ ਦਾ ਅਹੁਦਾ ਛੱਡ ਕੇ ਰਿਜ਼ਾਈਨ ਕੀਤਾ, ਉਹਨਾਂ ਨੂੰ ਤੁਹਾਨੂੰ ਵੀ ਪਤਾ ਕਿਵੇਂ ਨੇਪਾਲ ਜਾਂਦਿਆਂ ਅਰੈਸਟ ਕਰ ਲਿਆ ਗਿਆ, ਉਹਨਾਂ ਤੇ ਤਸ਼ੱਦਦ ਹੋਇਆ, ਜੇਲ੍ਹਾਂ 'ਚ ਰੱਖਿਆ। ਸਾਡੇ ਮਾਝੇ ਵਾਲੇ ਭਰਾਵਾਂ ਨੇ ਤਰਨਤਾਰਨ ਤੋਂ ਉਹਨੂੰ ਬਹੁਤ ਸੰਮਤੀ ਨਾਲ ਉਹਨਾਂ ਨੂੰ ਜਿਤਾਇਆ। ਪਰ ਮੈਨੂੰ ਚੰਗੀ ਤਰ੍ਹਾਂ ਯਾਦ ਆ, ਮੈਨੂੰ ਕਿਉਂ ਮੈਂ ਖੁਦ ਪੁਲਿਸ 'ਚ ਨੌਕਰੀ ਕੀਤੀ ਆ ਤੇ ਆਪਣੀਆਂ ਅੱਖਾਂ ਨਾਲ ਸਭ ਕੁਝ ਦੇਖਿਆ। ਇਹਨਾਂ ਕੋਲ ਬਾਈਕਾਟ ਕਰਾਇਆ ਗਿਆ ਜਦੋਂ ਇਲੈਕਸ਼ਨ ਹੋਣੀ ਸੀ, ਇਹਨਾਂ ਕੋਲ ਬਾਈਕਾਟ ਕਰਾਇਆ ਗਿਆ। ਇਹ ਹੁਣ ਲੰਮੀ ਗੱਲ ਆ, ਮੈਂ ਬਹੁਤ ਅੱਗੇ ਨਹੀਂ ਜਾਵਾਂਗਾ। ਤੇ ਅੱਜ ਦੀ ਜੇ ਗੱਲ ਕਰੀਏ, ਅੰਮ੍ਰਿਤਪਾਲ ਕੀ ਗਲਤ ਕਰ ਰਿਹਾ ਸੀ? ਉਹ ਗਲਤ ਇਹ ਕਰ ਰਿਹਾ ਸੀ, ਪਿੰਡਾਂ 'ਚ ਜਾ ਕੇ, ਇਲਾਕੇ 'ਚ ਜਾ ਕੇ ਨਸ਼ੇ ਛਡਾ ਰਿਹਾ ਸੀ।
ਨਸ਼ੇ ਕਿਹਨੇ ਲਿਆਂਦੇ ਆ? ਨਸ਼ੇ ਇਹਨਾਂ ਸਿਆਸੀ ਲੋਕਾਂ ਨੇ ਲਿਆਂਦੇ। ਸਾਡਾ ਸ਼ੁਰੂ ਤੋਂ ਹੀ ਕਿਸੇ ਨਾ ਕਿਸੇ ਢੰਗ ਨਾਲ ਕਤਲੇਆਮ ਹੋ ਰਿਹਾ। ਕੋਈ ਵੀ ਜੋ ਆ ਚੁਰਾਸੀ ਤੋਂ ਬਾਅਦ ਕੋਈ ਵੀ ਗੈਰਤਮੰਦ ਨੌਜਵਾਨ ਸਾਡਾ ਛੱਡਿਆ ਨਹੀਂ, ਪੁਲਿਸ ਨੇ ਫੜ ਫੜ ਮਾਰੇ ਤੇ ਹੁਣ ਵੀ ਉਹ ਸਿਲਸਿਲਾ ਜਾਰੀ ਆ। ਗੈਂਗਸਟਰਾਂ ਦੇ ਨਾਂ ਤੇ ਕਤਲ ਹੋ ਰਿਹਾ, ਨਸ਼ੇ ਦੇ ਕੇ ਸਾਡੇ ਲੋਕ ਮਾਰੇ ਜਾ ਰਹੇ ਆ। ਹੁਣ ਮਾਨ ਸਾਹਿਬ ਸਾਹਮਣੇ ਬੈਠੇ ਆ, ਮੈਨੂੰ ਨਹੀਂ ਪਤਾ ਇਹ 'ਚ ਕਿੰਨਾ ਕੁ ਸੱਚ ਆ। ਮੈਨੂੰ ਅੰਮ੍ਰਿਤਪਾਲ ਨੇ ਇਹ ਗੱਲ ਕਹੀ ਜਦੋਂ ਉਹਨੇ ਖਾਲਸਾ ਵਹੀਰ ਸ਼ੁਰੂ ਕਰਨੀ ਸੀ, ਮੈਨੂੰ ਕਹਿੰਦਾ ਵੀ ਅੰਕਲ ਗੱਲ ਇਹ ਆ ਵੀ ਖਾਲਸਾ ਵਹੀਰ ਸ਼ੁਰੂ ਕਰਨੀ ਆ ਤੇ ਮੈਨੂੰ ਬੜੀ ਵੱਡੀ ਧਮਕੀ ਦਿੱਤੀ ਆ। ਤੇ ਮੈਂ ਪੁੱਛਿਆ ਵੀ ਕਿਹਨੇ ਦਿੱਤੀ ਆ, ਤੇ ਉਹਨੇ ਆ ਗ੍ਰਹਿ ਮੰਤਰੀ ਜਿਹੜਾ ਗੰਜਾ ਜਿਹਾ ਇਹਦਾ ਨਾਂ ਲਿਆ, ਕੀ ਨਾਂ ਇਹਦਾ, ਇਹੋ ਜਿਹੇ ਛੋਲੇ ਵੇਚਣ ਵਾਲਿਆਂ ਦੀਆਂ ਰੇਹੜੀਆਂ ਲਾਈਆਂ ਦੀਆਂ, ਟਕੇ ਟਕੇ ਦੇ ਬਾਣੀਏ ਸਾਡੇ ਤੇ ਰਾਜ ਕਰਦੇ ਆ। ਸਾਨੂੰ ਪਾਕਿਸਤਾਨ 'ਚ ਸਾਡੀ ਇੰਨੀ ਨਫਰੀ ਕਤਲ ਆਜ਼ਾਦ ਕਰਾਉਣ 'ਚ ਅਸੀਂ ਰਹੇ ਤੇ ਆਜ਼ਾਦ ਪੰਜਾਬ ਹੋਣਾ ਸੀ ਤੇ ਪੰਜਾਬ ਉਜਾੜ ਦਿੱਤਾ ਗਿਆ। ਇਹ ਹਰਾਮ ਖੋਰ ਮੁਗਲਾਂ ਦੇ ਤਲਵੇ ਚੱਟਦੇ ਸੀ, ਪਠਾਣਾਂ ਦੇ ਤਲਵੇ ਚੱਟਦੇ ਸੀ, ਲੋਧੀਆਂ ਦੇ ਤਲਵੇ ਚੱਟਦੇ ਸੀ, ਅੰਗਰੇਜ਼ਾਂ ਦੇ ਤਲਵੇ ਚੱਟਦੇ ਸੀ, ਮਹਾਰਾਜਾ ਰਣਜੀਤ ਸਿੰਘ ਦੇ ਵੀ ਤਲਵੇ ਚੱਟਦੇ ਸੀ। ਕਈ ਗਲਤੀਆਂ ਮਹਾਰਾਜਾ ਰਣਜੀਤ ਸਿੰਘ ਨੇ ਕੀਤੀਆਂ, ਉਹ ਅਸੀਂ ਅੱਜ ਭੁਗਤ ਰਹੇ ਹਾਂ। ਕਿਉਂ ਭੁਗਤ ਰਹੇ ਹਾਂ? ਉਹ ਉਹਨੇ ਇਹ ਨਹੀਂ ਸੋਚਿਆ ਵੀ ਮੈਂ ਜਿਸ ਤਰ੍ਹਾਂ ਸਾਡੇ ਤੇ ਜ਼ੁਲਮ ਹੋਇਆ ਕੌਮ ਨੂੰ ਖੜਾ ਕਰਾਂ। ਉਹਨੇ ਕੌਮ ਵੱਲ ਕੋਈ ਧਿਆਨ ਨਹੀਂ ਦਿੱਤਾ। ਉਹਨੇ ਸਿਰਫ ਆਪਣਾ ਰਾਜਸੀ ਪ੍ਰਬੰਧ ਵੀ ਹੋਰਨਾਂ ਲੋਕਾਂ ਨਾਲ ਚਲਾਇਆ ਤੇ ਬਹੁਤ ਘੱਟ ਲੋਕ ਹੀ ਅੱਗੇ ਆਏ, ਬਾਕੀਆਂ ਨੂੰ ਤੇ ਉਹਨਾਂ ਅੱਗੇ ਨਹੀਂ ਆਉਣ ਦਿੱਤਾ। ਕੋਈ ਵੀ ਸਿਕਿਉਰਿਟੀ ਇੰਚਾਰਜ ਜਿਹੜਾ ਉਹਦਾ ਜੱਟ ਜਾਂ ਮਜਬੀ ਸਿੱਖ ਨਹੀਂ ਸੀ। ਮੈਂ ਦਾਅਵੇ ਨਾਲ ਕਹਿੰਦਾ, ਮੇਰਾ ਜਿਹੜਾ ਮਰਜ਼ੀ ਆਣ ਕੇ ਬਹਿਸ ਕਰ ਲਵੇ। ਉਹ ਸਾਰੀ ਸਿਕਿਉਰਿਟੀ ਪਹਾੜੀਆਂ ਦੀ ਤੇ ਉਹਨਾਂ ਦੀ ਰੱਖਦਾ ਸੀ। ਉਹਨੇ ਕਈਆਂ ਲੋਕਾਂ ਨੇ, ਹਜ਼ਾਰਾਂ ਲੱਖਾਂ ਲੋਕਾਂ ਨੇ ਖੂਨ ਖੂਨ ਡੋਲ ਕੇ ਤੇ ਰਾਜ ਲਿਆ ਸੀ। ਉਹਨੇ ਪੈਰਾਂ 'ਚ ਮਧੇੜਤਾ, ਛੇ ਛੇ ਸੱਤ ਸੱਤ ਵਿਆਹ ਕੀਤੇ, ਉਹ ਗੱਲਾਂ ਕੀਤੀਆਂ ਜਿਹੜੀਆਂ ਸਿੱਖੀ ਦੇ ਉਲਟ ਸੀ। ਹੁਣ ਆਪਾਂ ਕਹਿੰਦੇ ਆ ਜੱਟ ਨਾਲ ਬੰਨ੍ਹ ਕੇ ਉਹਨੂੰ ਕੋਠੜੇ ਮਾਰੇ ਗਏ। ਹੁਣ ਮੈਨੂੰ ਸ਼ਰਮ ਆਉਂਦੀ ਹੈ ਗੱਲਾਂ ਕਰਨ ਲੱਗਿਆਂ, ਜਿਹੜੀ ਕੀਤੀਆਂ ਉਹ ਸਿੱਖ।